ਉਹ ਪੀਸੀਆਰ ਵਾਲੇ ਨਾ ਉਹਨਾਂ ਤੇ ਗੇੜਾ ਮਾਰਦੇ
ਨਹੀਂ, ਪੀਸੀਆਰ ਗੇੜਾ ਮਾਰ ਕੇ ਦੁਬਾਰਾ ਵੀ ਗੇੜਾ ਮਾਰ ਲੈਂਦੇ।
ਆ ਤੁਹਾਡੇ ਸਾਹਮਣੇ ਹੀ ਆ।
ਸਾਰਾ ਸਾਹਮਣੇ ਖੜੇ ਅਸੀਂ।
ਮੈਂ ਵੇਖਦਾ ਸਾਡੇ ਕੋਲ ਖੜੇ ਰਹੇ ਇੱਥੇ ਅੱਧਾ ਘੰਟਾ ਖਲੋਤੇ ਆ, ਮੈਂ ਨਹੀਂ ਕਹਿੰਦਾ ਨਹੀਂ ਖਲੋਤੇ।
ਕਿਹੜਾ ਕੈਮਰਾ ਇੱਥੇ ਕਿਹੜਾ ਚੱਲਦਾ ਵਾ?
ਉਹਨਾਂ ਦੇ ਵੀ ਚੱਲਦੇ ਆ, ਸਾਡੇ ਵੀ ਚੱਲਦੇ ਆ।
ਕੈਮਰੇ ਸਾਰੇ
ਚਲੋ ਆਪਾਂ ਆਪੋ ਵੇਖੀਏ ਕੈਮਰਾ।
ਕੋਈ ਆਏ ਆ ਮੁੰਡੇ ਬਾਜ਼ਾਰ ਨੂੰ ਆਏ, ਗੋਲੀ ਚਲਾ ਕੇ ਚਲੇ ਗਏ ਜੀ।
ਤੇ ਇਹ ਕਿਹੜੀ ਦੁਕਾਨ ਸੀ ਜਿੱਥੇ ਚੋਂ ਗੋਲੀ ਚਲਾਈ?
ਇਹ ਰੈਡੀਮੇਡ ਦੀ ਦੁਕਾਨ ਆ ਸਾਡੇ ਸਾਹਮਣੇ, ਸਤਿਗੁਰੂ ਨਹੀਂ, ਸਤਿਗੁਰੂ ਗਾਰਮੈਂਟ।
ਅੱਛਾ।
ਕਿੰਨੇ ਕੁ ਫਾਇਰ ਹੋਏ ਜੀ?
ਨੌ ਫਾਇਰ ਹੋਏ, ਨੌ ਫਾਇਰ।
ਇਹ ਨਹੀਂ ਕਹਿੰਦੇ,
ਹਾਂਜੀ,
ਹੈਂ?
ਕਹਿੰਦੇ ਨੌ ਫਾਇਰ ਹੋਏ ਆ।
ਮੇਰੇ ਕੋਲ ਤਾਂ ਗਿਣੇ ਨਹੀਂ ਗਿਆ ਜੀ, ਇਹ ਕਹਿੰਦੇ ਆ ਵੀ 9 ਫਾਇਰ ਹੋਏ
ਆ ਨੌ ਫਾਇਰ, 8-9 ਫਾਇਰ ਹੋਏ ਤੇ ਮੋਟਰਸਾਈਕਲ ਤੇ ਦੋ ਮੁੰਡੇ ਆਏ ਆ।
ਤੇ ਕੋਈ ਕੋਈ ਗੋਲੀ ਲੱਗੀ ਵੀ ਕਿਸੇ ਨੂੰ?
ਕਿੰਨੇ ਵਿਅਕਤੀ
ਆ। ਬਾਅਦ ਚ ਇੱਕ ਲੜਕੀ ਨੂੰ ਲੈ ਕੇ ਗਏ,
ਮੋਟਰਸਾਈਕਲ ਤੇ
ਹੈਂ?
ਇੱਕ ਲੜਕੀ ਨੂੰ ਲੈ ਕੇ ਗਏ ਹਸਪਤਾਲ ਜੀ।
ਇੱਕ ਮੋਟਰਸਾਈਕਲ ਆ, ਤਿੰਨ ਮੁੰਡੇ ਆਏ ਆ।
ਅੱਛਾ,
ਆਹੋ, ਤੇ ਉਹਦੀ ਗੋਲੀ ਲੱਗੀ ਹੈ?
ਐ ਬਾਜ਼ਾਰ ਤੋਂ ਨਹੀਂ ਆਏ ਤੇ ਬਾਹਰ
ਹਾਂ।
ਅੱਛਾ, ਤੇ ਉਹਦੀ ਕੰਡੀਸ਼ਨ ਕਿਸ ਤਰ੍ਹਾਂ?
ਬਾਲਮੀਕੀ ਚੌਂਕ ਨੂੰ ਗਏ।
ਮੂੰਹ ਬੱਧੇ ਖੁੱਲੇ ਸੀ।
ਮੂੰਹ ਬੱਧੇ ਸੀ, ਇੱਕ ਹੱਥ 'ਚ ਦੋ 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 ਰਿਵਾਲਵਰ ਸੀ ਉਹਨਾਂ ਕੋਲ।
ਇੱਕ ਮਿੰਟ ਭਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਮੁਕੇਸ਼ ਕੁਮਾਰ ਸੋਨੀ, ਮੈਂ ਦਰਸ਼ਨੀ ਬਾਜ਼ਾਰ 'ਚ ਦੁਕਾਨਦਾਰ ਕਰਦਾ।
ਮੁਕੇਸ਼ ਜੀ, ਕੀ ਗੱਲ ਹੋਈ ਹੈ? ਕੀ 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 ਗੱਲ ਹੋਈ?
ਤਿੰਨ ਮੁੰਡੇ ਆਏ ਇੱਕ ਮੋਟਰਸਾਈਕਲ ਤੇ, ਬਾਜ਼ਾਰ 'ਚ ਨਹੀਂ ਆਏ ਆ ਤੇ ਬਾਲਮੀਕੀ ਚੌਂਕ ਨੂੰ ਗਏ ਤੇ ਇੱਥੇ ਇੱਕ ਮੋਟਰਸਾਈਕਲ ਤੇ ਜਿਹੜਾ ਮੁੰਡਾ ਤੀਜਾ ਮਗਰ ਬੈਠਾ ਨਾ, ਉਹਨੇ ਇੱਕ ਹੱਥ 'ਚ ਦੋ ਗੰਨਾਂ ਫੜੀਆਂ ਸੀ, ਇੱਕ ਇੱਧਰ ਤੇ ਇੱਕ ਇੱਧਰ, ਤੇ ਸਿੱਧੀਆਂ ਗੋਲੀਆਂ ਮਾਰੀਆਂ, 9 ਫਾਇਰ ਕੀਤੇ।
ਹਾਂਜੀ। ਅੱਛਾ। ਅੱਛਾ।
ਤੇ ਇੱਕ ਫਾਇਰ ਕੁੜੀ ਦੀ ਲੱਤ ਤੇ ਵੀ ਲੱਗਾ ਤੇ ਕੁੜੀ ਨੂੰ
ਅੱਛਾ।
ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਬਸ 15-20 ਮਿੰਟ ਹੋਏ ਤੁਹਾਡੇ ਆਉਣ ਤੋਂ ਪਹਿਲਾਂ।
ਤੇ ਕੁੜੀ ਦੀ ਕੰਡੀਸ਼ਨ ਕਿਸ ਤਰ੍ਹਾਂ?
ਠੀਕ ਆ, ਬਾਕੀ ਉਹਦੇ ਨਾਲ ਲੱਤ ਤੇ ਵੱਜੀ ਆ ਗੋਲੀ ਤੇ ਉਹਨੂੰ ਸ਼ਾਇਦ ਰਾਤੀ ਤੋਂ ਹਸਪੀਟਲ ਲੈ ਗਏ ਫਸਟ ਏਡ ਵਾਸਤੇ। ਬਾਕੀ ਵੇਖੋ ਕੀ ਬਣਦਾ।
ਅੱਛਾ।
iamritsar ਲੈ ਗਏ ਹੁਣ, ਠੀਕ, ਹੁਣ ਕਹਿੰਦੇ iamritsar ਜਵਾਬ ਮਿਲ ਗਿਆ ਤੇ iamritsar ਲੈ ਗਏ ਆ।
ਅੱਛਾ।
ਤੇ ਸ਼ਹਿਰ ਦਾ ਮਾਹੌਲ ਬਹੁਤ ਖਰਾਬ ਹੁੰਦਾ, ਦਿਨ ਆਏ ਦਿਨ ਧਮਕੀਆਂ ਵਾ ਤੇ ਆਏ ਦਿਨ ਹੀ ਗੋਲੀਆਂ, ਗੋਲੀਆਂ ਤੇ ਆਮ ਹੀ ਹੋ ਗਈਆਂ ਨਾ ਗੋਲੀਆਂ, ਬਸ ਜਿਵੇਂ ਸਮਝੋ ਅੰਟੀਆਂ ਵਾਲੀਆਂ ਗੋਲੀਆਂ ਵਾ ਤੇ ਉੱਦਾਂ ਲੋਕੀ ਖੇਡਣ ਦੇ ਬਸ।
ਕੀ ਪਤਾ ਨੀ ਲੱਗਾ ਕਿ ਕੀ ਗੱਲ ਕੀ ਹੋਈ ਹੈ?
ਇਹਦੇ ਬਾਰੇ ਨਹੀਂ ਕੋਈ ਜਾਣਕਾਰੀ ਭਾਜੀ, ਇਹ ਜਾਂ ਇਹਨਾਂ ਨੂੰ ਪਤਾ ਹੋਊਗਾ।
ਤੇ ਪੁਲਿਸ ਕਦੋਂ ਕੁ ਆਈ ਹੈ?
ਪੁਲਿਸ 10 ਮਿੰਟ ਲੱਗੇ, 15 ਮਿੰਟ।
ਸੁਨੀਲ ਕੁਮਾਰ, ਸੁਨੀਲ ਕੁਮਾਰ, ਸੁਨੀਲ ਕੁਮਾਰ।
ਕੀ ਗੱਲ? ਹਾਂਜੀ, ਸੁਨੀਲ ਕੁਮਾਰ ਜੀ, ਕੀ ਗੱਲ ਹੋਈ ਜਿਹੜੀ ਤੁਹਾਡੀ ਦੁਕਾਨ ਤੇ ਗੋਲੀ ਚੱਲੀ ਹੈ?
ਭਾਜੀ, ਇਹਦੇ ਪਤਾ ਨਹੀਂ ਇਹਨਾਂ ਨੂੰ ਕੱਲ੍ਹ ਦਾ ਕੋਈ, ਕੱਲ੍ਹ ਵੀ ਕੱਲ੍ਹ ਮਾਰ ਕੇ ਗਏ ਆਪਣੇ ਗੋਲੀ। ਕੱਲ੍ਹ ਗੋਲੀ ਨਾ ਵੱਜੀ ਨਹੀਂ, ਡਿੱਗ ਪਈ ਸੀ ਗੋਲੀ ਥੱਲੇ।
ਅੱਛਾ, ਕੱਲ ਵੀ ਆਏ ਸੀਗੇ?
ਅੱਜ, ਹਾਂ, ਕੱਲ੍ਹ ਮੈਂ ਰਿਪੋਰਟ ਲਿਖਵਾਤੀ, ਪੁਲਿਸ ਨੇ ਲਿਖਵਾਈ ਰਿਪੋਰਟ।
ਅੱਛਾ ਜੀ,
ਅੱਜ ਫੇਰ ਮਾਰ ਕੇ ਗਿਆ। ਅੱਜ ਤੇ 8-10 ਰਾਉਂਡ ਮਾਰ ਕੇ ਗਿਆ।
ਇਹ ਕਿੰਨੇ ਕੁ ਵਜੇ ਦੀ ਗੱਲ ਜੇ?
3 ਕੁ ਵਜੇ ਦੇ, 5-7 ਮਿੰਟ ਘੱਟ 3 ਤੋਂ ਹੋਣੇ ਜਾਂ 3 ਵਜੇ, ਲਗਭਗ 3 ਦੇ, 2:45 ਲਾ ਲਓ, 2:45 ਲਾ ਲਓ।
ਕੋਈ ਪਹਿਲੋਂ ਧਮਕੀ ਧਮਕੀ ਵੀ ਆਈ ਹੈ ਜੀ?
ਧਮਕੀ ਕੱਲ੍ਹ ਹੀ ਕਹਿੰਦੇ ਪਈ, ਕੱਲ੍ਹ ਹੀ ਕੋਈ ਕਹਿਣ ਡਈ ਕਿ ਅੱਜ ਤੇ ਹੋਰ ਕੋਈ ਪਹਿਲਾਂ ਕੋਈ ਗੱਲਬਾਤ ਨਹੀਂ।
ਅੱਛਾ, ਹੁਣ ਕਿਸੇ ਬੰਦੇ ਦੇ ਲੱਗੀ ਵੀ ਆ?
ਹਾਂ, ਕੋਮਲ ਲੜਕੀ ਆ, ਦੁਕਾਨ ਤੇ ਕੰਮ ਕਰਦੀ, ਉਹਦੇ ਲੱਗੀ।
ਬਚਾਅ ਆ ਕਿ ਕਿੱਦਾਂ ਹੈ ਜੀ?
ਬਚਾਅ ਵਾ, ਪਰ ਗੋਲੀ ਆਰ ਪਾਰ ਹੋ ਗਈ।
ਕਿੱਥੇ ਵੱਜੀ, ਕਿੱਥੇ ਗਿਆ?
ਲੱਤ ਦੇ ਵਿੱਚ, ਲੱਤ ਦੇ ਲੱਗ ਚੱਕੇ ਲੱਗੀ।
ਤੇ ਕਿਹੜੇ ਹਸਪੀਟਲ ਦਾਖਲ ਕਰਤੇ?
ਅਤੇ ਜੈਨ ਹਸਪਤਾਲ ਲੈ ਗਏ, ਫਿਰ ਅੱਗੋਂ ਉਹਨਾਂ ਨੇ ਆਪ ਹੀ ਅੱਗੋਂ ਜਿੱਥੇ ਉਹ ਲੈ ਜਾਣਗੇ ਐਂਬੂਲੈਂਸ 'ਚ, ਉਹਨਾਂ ਨੂੰ ਪਤਾ ਹੈਗਾ
ਤੇ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ?
ਕਿ ਤੁਹਾਨੂੰ ਬਚਾਇਆ ਜਾਏ ਇਹਨਾਂ ਤੋਂ।
ਇਹ ਇੱਥੇ ਸਤਿਗੁਰੂ ਰੈਡੀਮੇਡ ਗਾਰਮੈਂਟਸ ਵਾਲੇ ਹੈਗੇ ਆ, ਇਹਨਾਂ ਦਾ ਸ਼ੋਰੂਮ ਹੈ ਇੱਥੇ ਤੇ ਇਹਨਾਂ ਨੂੰ ਕੋਈ ਥ੍ਰੈਟ ਆਈ ਸੀਗੀ ਤੇ ਅੱਜ 2:54 ਮਿੰਟ ਤੇ ਕੋਈ ਨਾਮਲੂਮ ਵਿਅਕਤੀ ਮੋਟਰਸਾਈਕਲ ਤੇ ਆਏ ਆ ਤਿੰਨ ਜਣੇ। ਉਹਨਾਂ ਨੇ ਇਹਨਾਂ ਦੀ ਸ਼ੋਰੂਮ ਵੱਲ ਨੂੰ ਫਾਇਰ ਕੀਤੇ ਆ, ਜਿਹਦੇ 'ਚ ਇੱਕ ਇਹਨਾਂ ਦੀ ਜਿਹੜੀ ਸਰਵੈਂਟ ਆ ਉਹ ਇੰਜਰਡ ਹੋਈ ਆ, ਉਸਦੇ ਲੱਤ 'ਚ ਗੋਲੀ ਲੱਗੀ ਆ, ਉਹ ਖਤਰੇ ਤੋਂ ਬਾਹਰ ਆ ਤੇ ਅਸੀਂ ਮੌਕੇ ਤੇ ਆ ਗਏ ਆ। ਸੀਸੀਟੀਵੀ ਫੁਟੇਜ ਅਸੀਂ ਦੇਖ ਰਹੇ ਆ ਤੇ ਬਾਕੀ ਵੀ ਅਸੀਂ ਟੈਕਨੀਕਲ ਤੌਰ ਤੇ ਜਿਹੜੀਆਂ ਸਾਡੀਆਂ ਫਾਰਮੈਲਿਟੀਜ਼ ਹੁੰਦੀਆਂ ਉਹ ਅਸੀਂ ਕਰ ਰਹੇ ਆ ਤੇ ਜਲਦੀ ਜਿਹੜੇ ਇਹ ਹੈਗੇ ਆ ਇਨਸੀਡੈਂਟ ਦੇ ਅਪਰਾਧੀ ਆ, ਦੋਸ਼ੀ ਆ ਜਿਹੜੇ, ਉਹਨਾਂ ਨੂੰ ਟਰੇਸ ਕਰਕੇ ਤੇ ਟਰੈਕ ਕਰਕੇ ਤੇ ਅਸੀਂ ਉਹਨਾਂ ਨੂੰ ਅਰੈਸਟ ਕਰਾਂਗੇ। ਬਾਕੀ ਜਿਹੜੀ ਆ ਸਟੇਟਮੈਂਟ ਹਾਸਲ ਕੀਤੀ ਜਾ ਰਹੀ ਆ, ਉਹਦੇ ਸਟੇਟਮੈਂਟ ਦੇ ਆਧਾਰ ਤੇ ਜੋ ਵੀ ਲੀਗਲ ਐਕਸ਼ਨ ਆ ਉਹ ਅਸੀਂ ਲੈ ਰਹੇ ਹਾਂ।
ਸਰ, ਕਿੰਨੀ ਫਾਇਰਿੰਗ ਕੀਤੀ ਗਈ? ਕਿੰਨੇ ਫਾਇਰ ਕਿੰਨੇ?
ਫਾਇਰ ਇਹਨਾਂ ਦੇ ਦੱਸਣ ਮੁਤਾਬਕ 6-7 ਹੋਏ ਆ, ਬਟ ਅਜੇ ਖੋਲ ਸਾਨੂੰ ਇੱਕ ਮਿਲਿਆ ਵਾ। ਜਦੋਂ ਸਾਨੂੰ ਬਾਕੀ ਵੀ ਸਾਰੀ ਇਨਵੈਸਟੀਗੇਸ਼ਨ ਹੋ ਜਾਏਗੀ, ਫਿਰ ਅਸੀਂ ਤੁਹਾਨੂੰ ਕਲੀਅਰ ਕਰ ਦਿਆਂਗੇ ਕਿ ਟੋਟਲ ਕਿੰਨੇ ਫਾਇਰ ਹੋਏ ਆ।
ਸਰ, ਕੱਲ੍ਹ ਵੀ ਫਾਇਰਿੰਗ ਕਰਕੇ ਗਏ ਕਿਤੇ?
ਨਹੀਂ ਜੀ, ਕੱਲ ਫਾਇਰਿੰਗ ਨਹੀਂ, ਕੱਲ ਰੈਕੀ ਕਰਕੇ ਗਏ ਆ, ਜੋ ਇਹਨਾਂ ਦੱਸਿਆ ਸਾਨੂੰ, ਜੋ ਇਹਨੂੰ ਦੱਸਿਆ ਵਾ।
ਫਰੋਤੀ ਦਾ ਮਾਮਲਾ ਕੀ ਮਾਮਲਾ ਹੈ?
ਇਹ ਤਾਂ ਹੁਣ ਉਹਨਾਂ ਦੀ ਸਟੇਟਮੈਂਟ ਤੋਂ ਹੀ ਪਤਾ ਲੱਗੂਗਾ ਵੀ ਫਰੋਤੀ ਦਾ ਮਾਮਲਾ ਕਿ ਕਾਹਦਾ ਜੀ।
ਸਰ, ਲੜਕੀ ਦੀ ਕੰਡੀਸ਼ਨ ਕਿਸ ਤਰ੍ਹਾਂ?
ਉਹ ਆਊਟ ਆਫ ਡੇਂਜਰ ਆ, ਕੋਈ ਪ੍ਰੋਬਲਮ ਨਹੀਂ ਹੈ।
ਤੇ ਹੁਣ ਕੀ ਕਾਰਵਾਈ ਤੁਸੀਂ ਕਰੋਗੇ ਜੀ?
ਬਿਲਕੁਲ FIR lodge ਕਰਾਂਗੇ, ਜੋ ਬਣਦੀ ਕਾਰਵਾਈ ਲੀਗਲ ਕਰਾਂਗੇ ਜੋ।